ਅੱਜ ਪੰਜਾਬ ਦਾ ਅੱਧਾ ਯੂਥ ਸੰਗਰੂਰ ਵੱਲ ਨੂੰ ਢੁਕਣਾ ਸ਼ੁਰੂ ਹੋ ਗਿਆ, ਕਿਉਂਕਿ 3 ਤਰੀਕ ਨੂੰ ਮੁੱਖ ਮੰਤਰੀ ਦੀ ਕੋਠੀ ਦੇ ਘਿਰਾਓ ਦਾ ਐਲਾਨ ਕੀਤਾ ਗਿਆ ਸੀ ਲੱਖਾ ਸਿਧਾਣਾ ਵੱਲੋਂ ਭਾਨਾ ਸਿੱਧੂ ਦੇ ਹੱਕ ਵਿੱਚ, ਜਿੱਥੇ ਪੰਜਾਬ ਦਾ ਯੂਥ ਹੀ ਨਹੀਂ ਬਲਕਿ ਵੱਡੇ ਵੱਡੇ ਚਿਹਰੇ ਨੇ ਜੋ ਸੋਸ਼ਲ ਵਰਕਰ ਨੇ ਜਾਂ ਲੀਡਰ ਨੇ, ਉਹ ਵੀ ਉੱਥੇ ਪਹੁੰਚ ਰਹੇ ਨੇ। ਤੇ ਇਸੇ ਦਰਮਿਆਨ ਇੱਕ ਵੱਡੀ ਖਬਰ ਆਈ ਹੈ ਕਿ ਜਦ ਪਰਮਿੰਦਰ ਝੋਟਾ ਘਰ ਚੋਂ ਬਾਹਰ ਨਿਕਲਣ ਲੱਗੇ ਤਾਂ ਪੁਲਿਸ ਵੱਲੋਂ ਉਹਨਾਂ ਦੇ ਘਰ ਦੇ ਬਾਹਰ ਮੁਸਤੈਦੀ ਵਧਾ ਦਿੱਤੀ ਗਈ। ਇੱਕ Video ਵਾਇਰਲ ਹੋਈ ਹੈ ਜਿਸ ਦੇ ਵਿੱਚ ਪਰਮਿੰਦਰ ਝੋਟਾ ਕੁਝ ਨਿਹੰਗ ਸਿੰਘਾਂ ਦੇ ਨਾਲ ਘਰ ਤੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਨੇ ਤਾਂ ਕੁਝ ਪੁਲਿਸ ਅਧਿਕਾਰੀ ਘਰ ਦੇ ਬਾਹਰ ਮੁਸਤੈਦੀ ਕਰ ਰਹੇ ਹੁੰਦੇ ਨੇ, ਤਾਂ ਪਰਵਿੰਦਰ ਝੋਟਾ ਵੱਲੋਂ ਲਾਈਵ ਕਰ ਦਿੱਤਾ ਜਾਂਦਾ ਹੈ ਅਤੇ Video ਜਨਤਾ ਦੇ ਅੱਗੇ ਨਸ਼ਰ ਕਰ ਦਿੱਤੀ ਜਾਂਦੀ ਹੈ। ਆਓ ਆਪਾਂ ਵੀ ਦੇਖਦੇ ਹਾਂ ਇਹ Video.
ਲੈ ਭਾਈ, ਆਪਾਂ ਨੂੰ ਤਾਂ ਆਉਣ ਨਹੀਂ ਦਿੰਦੇ। ਮੈਂ ਤਾਂ Video ਪਾਉਣਾ ਜੀ। ਕੱਲ ਦੀ ਨੇ ਭਾਈ, ਇਹਨਾਂ ਦਾ ਕਸੂਰ ਆ, ਚੱਲ ਇਹਦਾ ਡਿਊਟੀ ਨੇ, ਭਰਾ ਨੇ ਆਪਣੇ ਆਪਦੀ ਭਾਈ ਨੇ, ਫੇਰ ਕੀ ਹੋ ਗਿਆ? ਇਹਨਾਂ ਦਾ ਡਿਊਟੀ ਕਰਨੀ, ਇਹਨਾਂ ਦਾ ਉੱਪਰੋਂ ਹੁਕਮ ਹੈ। ਜਿਵੇਂ ਜਲਾਦ ਨੇ ਹੁਕਮ ਕਰਤਾ ਔਰੰਗਜ਼ੇਬ ਨੇ, ਉਵੇਂ ਇਹਨਾਂ ਨੂੰ ਵਜਾਉਣਾ ਪਊਗਾ ਕਿ ਉਹ ਤਨਖਾਹਾਂ ਵੀ ਲੈਣੀਆਂ। ਕੱਲ ਨੂੰ ਕੋਈ ਹੋਰ ਬਣ ਜਾਊਗਾ, ਉਹ ਜਿਹਦੀ ਖਾਈਏ ਹਾ ਬਾਜਰੀ ਉਸ ਦੀ ਭਰੀ ਹਾਜ਼ਰੀ, ਉਹ ਕੰਮ ਹੁੰਦਾ ਇਹਨਾਂ ਦਾ ਤਾਂ ਵਿਚਾਰਿਆਂ ਦਾ, ਹਨਾ। ਇਹਨਾਂ ਦਾ ਹੁਕਮਾਂ ਦੇ ਨੇ ਤਾਂ ਵਿਚਾਰਿਆਂ ਨੂੰ ਹੁਕਮ ਕਰ ਰੱਖਿਆ ਹੈ। ਕੱਲ ਦੇ ਪਰਸੋਂ ਦੀ ਸਿਮਰਨਜੀਤ ਮਾਨ ਵਾਲੇ ਦੇ ਪ੍ਰੋਗਰਾਮ ਦੇ ਆਪਣੇ ਉੱਥੇ ਨੇ, ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਨੂੰ ਹੁਕਮ ਦਿੱਤੇ ਹੋਏ ਨੇ। ਇਹ ਖੜੇ ਨੇ, ਥਾਂ ਥਾਂ ਖੜੇ ਨੇ ਅੱਗੇ ਡੀਏਵੀ ਸਕੂਲ ਕੋਲੇ, ਸਿੰਘ ਵੀ ਪਹੁੰਚ ਚੁੱਕੇ ਨੇ ਸਾਰੇ। ਤੁਹਾਨੂੰ ਮੈਂ ਸਿੰਘ ਦਿਖਾਉਣਾ ਹੈ ਥੱਲੇ। ਮੈਂ ਫਿਰ ਜਾਣ ਕੇ ਨਹੀਂ ਦੱਸਿਆ ਸੀ, ਮੈਂ ਪਰਸੋਂ ਦਾ ਨਜ਼ਰਬੰਦ ਸੀ, ਕੱਲ ਵਾਲੀਆਂ Video ਪਾਵਾਂਗੇ। ਮੇਰੇ ਨਾਲ ਹੀ ਇਹ ਅਨਾਉਂਸਮੈਂਟਾਂ ਕਰਨ ਗਏ ਸੀ, ਜਾਣੀ ਕਿ ਦੋ ਚਾਰ ਬੰਦੇ। ਮੈਨੂੰ ਇਹਨਾਂ ਨੇ ਕਹਿ ਸੀ ਵੀ ਤੈਨੂੰ ਅਸੀਂ ਜਾਣ ਨਹੀਂ ਦਿੰਦੇ, ਵੀ ਸਿੱਖੀ ਦੀ ਗੱਲ ਤੋਂ ਇੰਨਾ ਖਤਰਾ ਇਹਨਾਂ ਨੂੰ ਵੀ ਆਪਾਂ ਕੇਸਰੀ ਨਿਸ਼ਾਨ ਸਾਹਿਬ ਥੱਲੇ ਜਾਣਾਗਾ। ਡੀਏਵੀ ਸਕੂਲ ਸਾਰੇ ਕਿਤੇ ਪੁਲਿਸ ਨੂੰ ਮੁੰਡੇ ਦਾ ਲੈ ਵੀ ਸਿੰਘੋ ਬੁਲਾਓ ਫਤਿਹ। ਆਹ ਦੇਖੋ, ਅਸੀਂ ਤਾਂ ਨਿਸ਼ਾਨ ਸਾਹਿਬ ਥੱਲੇ ਚੱਲੇ ਸੀਗੇ, ਹੋਰ ਬਹੁਤ ਸੰਗਤ ਆਈ ਜਾਂਦੀ, ਅੱਧੀ ਮੈਂ ਭੇਜਤੀ, ਚਾਰ ਟਰਾਲੀਆਂ ਸੀਗੀਆਂ ਆਪਣੀਆਂ ਲੰਗਰ ਵਾਲੀਆਂ ਸਵੇਰੇ, ਉਹ ਵੀ ਵਾਪਸ ਕਰਤੀਆਂ ਹਨਾ। ਸੋ ਬਾਈ ਤੁਸੀਂ ਪਹੁੰਚੋ, ਮੈਨੂੰ ਤਾਂ ਇਹ ਨਜ਼ਰਬੰਦ ਕਰਨਗੇ, ਸ਼ਾਇਦ ਮੇਰੀ ਟੀਮ ਨੂੰ ਜਾਣ ਦੇ ਦੇਣ ਜਾਂ ਟੀਮ ਨੂੰ ਵੀ।
ਹੁਕਮ ਆ ਗਿਆ ਕਹਿੰਦੇ ਅਸੀਂ ਜਾਣ ਦੇਵਾਂਗੇ।
ਹਾਂ, ਹਾਂ,
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ,
ਇਹ ਜ਼ਕਰੀਆ ਖਾਨ ਦੀ ਸਰਕਾਰ ਦਾ ਹੁਕਮ ਆ ਗਿਆ ਸਾਡੇ ਭਾਈ ਪੁਲਿਸ ਪ੍ਰਸ਼ਾਸਨ ਵਾਲਿਆਂ ਨੂੰ। ਪਹਿਲਾਂ ਤਾਂ ਕਹਿੰਦੇ ਸੀ ਵੀ ਪਰਵਿੰਦਰ ਸਿੰਘ ਜਿਹਨੂੰ ਝੋਟਾ ਕਹਿੰਦੇ ਹੋ, ਉਸ ਤੋਂ ਬਿਨਾਂ ਉਹਦੇ ਬਾਕੀ ਸਾਥੀਆਂ ਨੂੰ ਜਾਣ ਦੇਵਾਂਗੇ। ਹੁਣ ਕਹਿਤਾ ਵੀ ਸਭ ਨੂੰ ਨਜ਼ਰਬੰਦ ਕਰਾਂਗੇ, ਇੱਕ ਨਹੀਂ ਜਾਣ ਦਿੰਦੇ। ਤੇ ਇਸ ਲਈ ਪੁਲਿਸ ਫੋਰਸ, ਡੀਏਵੀ ਸਕੂਲ, ਸਾਡੇ ਘਰ ਦੀ ਬੈਕ ਸਾਈਡ ਵਾਲੀ ਗਲੀਆਂ ਭਰੀਆਂ ਪਈਆਂ ਨੇ, ਬਹੁਤ ਲੱਗੀ ਹੋਈ ਹੈ। ਸਾਡੀ ਇਹ ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦੇ ਲਈ ਇਸ ਮੀਰ ਮੰਨੂ, ਜ਼ਕਰੀਆ ਖਾਨ, ਮੱਥੇ ਰੰਗੜ ਦੀ ਸਰਕਾਰ ਨੇ ਏਡੀ ਵੱਡੀ ਪੁਲਿਸ ਬਲ ਲਾ ਕੇ ਵੱਡੇ ਸਾਰੇ ਸਾਡੇ ਆਗੂਆਂ ਨੂੰ ਨਜ਼ਰਬੰਦ ਕਰ ਦਿੱਤਾ ਹੈ।
ਚੱਲ ਹੁਣ ਬੋਲ।
ਅਸੀਂ ਪੰਜਾਬ
ਹਾਂ ਵੀ ਤੁਹਾਡੇ ਚੋਂ ਕਿਹੜਾ ਬੋਲਦਾ ਹੈ?
ਬੋਲੋ ਦੁਬਾਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਨਾਲ ਕੀ ਹੋਇਆ ਉਹ ਵੀ ਦੱਸ ਦਿਓ। ਲੈ ਬਣਾਈ ਚੱਲੋ ਤੁਸੀਂ Video ਆ ਫੜੇ ਫੜਾ ਪਕੜਨਾ।
ਤੇ ਬਾਬਾ ਜੀ, ਅੱਜ ਆਪਾਂ ਜੋ ਜਾਣਾ ਸੀਗਾ ਭਾਨੇ ਸਿੱਧੂ ਦੇ ਉੱਥੇ ਸੰਗਰੂਰ ਇਕੱਠ ਦੇ ਵਿੱਚ,
ਤੇ ਕਹੋ ਵੀ ਸਾਡੀਆਂ ਚਾਰ ਟਰਾਲੀਆਂ ਲੰਗਰ ਦੀਆਂ ਖੋਖਰ ਤੋਂ।
ਤੇ ਜੋ ਇੱਥੋਂ ਆਪਣੇ ਚਾਰ ਟਰਾਲੀਆਂ ਚੱਲੀਆਂ ਸੀ ਪਹਿਲਾਂ ਖੋਖਰ ਤੋਂ ਲੰਗਰ ਵਾਲੀਆਂ, ਤੇ ਉਹਨਾਂ ਨੂੰ ਵੀ ਰੋਕਿਆ ਗਿਆ। ਇਹ ਲੰਗਰ ਵੀ ਨਹੀਂ ਉੱਥੇ ਪਹੁੰਚਣ ਦੇਣਾ ਚਾਹ ਰਹੇ। ਤੇ ਬਾਈ ਪਰਵਿੰਦਰ ਝੋਟਾ ਤੇ ਉਹਨਾਂ ਦੀ ਸਾਰੀ ਟੀਮ ਆ, ਅਸੀਂ ਜੋ ਇੱਥੇ ਆਏ ਹੈਗੇ, ਸਾਨੂੰ ਵੀ ਇੱਥੇ ਨਜ਼ਰਬੰਦ ਕੀਤਾ ਗਿਆ ਹੈਗਾ। ਇਹ ਸਰਕਾਰ ਦੀ ਦੇਖ ਲਓ ਕੀ ਆਪਣੇ ਤੇ ਪਾਬੰਦੀਆਂ ਲਾ ਰਹੀ ਆ। ਜੋ ਆਪਾਂ ਨੂੰ ਸੰਵਿਧਾਨਿਕ ਹੱਕ ਹੈਗਾ ਬੋਲਣ ਦੀ ਆਜ਼ਾਦੀ ਦਾ, ਸਾਥੋਂ ਉਹ ਵੀ ਖੋਹਿਆ ਜਾ ਰਿਹਾ। ਸ਼ਾਂਤਮਈ ਬਿਲਕੁਲ ਤਰੀਕੇ ਨਾਲ ਜਾਣਾ ਸੀਗਾ ਸਾਰਿਆਂ ਨੇ, ਕਿਉਂਕਿ ਸਾਡਾ ਪ੍ਰੋਗਰਾਮ ਹੀ ਸ਼ਾਂਤਮਈ ਹੈ ਇੱਕ ਤਾਂ, ਤੇ ਬਿਲਕੁਲ ਨਸ਼ੇ ਦੇ ਖਿਲਾਫ ਸੀਗਾ। ਤੇ ਜੋ ਇਹ ਨੌਜਵਾਨਾਂ ਦੀ ਫੜੋ ਫੜਾਈ ਹੋ ਰਹੀ ਹੈ, ਸਾਡੇ ਕੋਲੇ ਵੀ ਕੱਲ ਪਹੁੰਚ ਕੀਤੀ ਗਈ ਆ, ਸਾਨੂੰ ਵੀ ਕਿਹਾ ਗਿਆ ਵੀ ਤੁਸੀਂ ਆਪਦੇ ਘਰੇ ਰਹੋ। ਕਿਤੇ ਜਾਣ ਦੀ ਲੋੜ ਨਹੀਂ। ਜੋ ਅਸੀਂ ਇੱਥੋਂ ਇਕੱਠੇ ਹੋ ਕੇ 10 ਵਜੇ 9:30 ਵਜੇ ਚੱਲਣਾ ਸੀਗਾ, ਸਾਡੀ ਸਾਰੀ ਟੀਮ ਨੂੰ ਬਾਈ ਪਰਵਿੰਦਰ ਝੋਟਾ, ਉਹਨਾਂ ਦੇ ਪਿਤਾ ਜੀ ਤੇ ਆਪਣਾ ਜਿਹੜਾ ਜੱਥਾ ਹੈਗਾ, ਸਾਰਿਆਂ ਨੂੰ ਇੱਥੇ ਰੋਕਿਆ ਗਿਆ। ਤੇ ਇੱਕ ਤੁਹਾਨੂੰ ਹੋਰ ਦੱਸਣਾ ਚਾਹੁੰਦੇ ਆ, ਜੋ ਝੁਨੀਰ ਥਾਣੇ ਦੇ ਵਿੱਚ ਵੀ ਸਾਡੇ ਮੁੰਡਿਆਂ ਦੀ ਫੜੋ ਫੜਾਈ ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਟ ਦੇ ਉਹਦਾ ਗੈਂਚ ਦਾ ਹੋ ਜਾਂਦਾ ਉਹ ਕਹਿੰਦਾ।
ਕਰਨਾ ਹੀ ਆ।
ਸ਼ਮਸ਼ੇਰ ਕੱਟ ਦੇ।
ਵੋਟ ਪਾਵਾਂਗੇ ਵਾਰੀ ਵਾਰੀ ਨਾਲ ਵੀ ਇਹ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਜਾਣਾ ਚਾਹੀਦਾ, ਪਾਰਟੀ ਬਾਜੀ ਦਾ।